ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NEWS LAMBI ਚੈਨਲ। ਅੱਜ ਦੀ ਲਾਈਵ ਦਿਖਾ ਰਹੇ ਹਾਂ ਤਲਵੰਡੀ ਸਾਬੋ ਤੋਂ, ਜਿੱਥੇ ਕਿ ਘੋੜੀਆਂ ਤੇ ਘੋੜਿਆਂ ਦਾ ਮੇਲਾ ਹੋਣ ਜਾ ਰਿਹਾ ਹੈ। ਸਟੋਰੀਆਂ ਲੱਗੀ ਜਾਂਦੀਆਂ, ਤਿਆਰੀਆਂ ਚੱਲ ਰਹੀਆਂ। ਕੱਲ੍ਹ ਤੋਂ ਪਹਿਲਾ ਦਿਨ ਹੋਊਗਾ, ਤਿੰਨ ਚਾਰ ਦਿਨ ਮੇਲਾ ਚੱਲਦਾ ਹੈ ਜੀ। ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਤਲਵੰਡੀ ਸਾਬੋ ਤੋਂ, ਜਿੱਥੇ ਘੋੜੀਆਂ ਘੋੜਿਆਂ ਦਾ ਮੇਲਾ ਚੱਲ ਰਿਹਾ ਹੈ। ਕੁਛ ਜਾਨਵਰ ਆਏ ਹੋਏ ਆ, ਕੁਛ ਆਈ ਜਾਂਦੇ ਆ। ਇੱਧਰ ਮੁਰਗੀਆਂ ਮੁਰਗੀਆਂ ਦੇ ਤੇ ਕਬੂਤਰਾਂ ਦੇ ਵੀ ਵੀਰ ਸ਼ੌਕੀਨ ਇੱਧਰ ਮੇਲਾ ਦੇਖ ਰਹੇ ਆ। ਛੋਟੇ ਕਤੂਰੇ, ਇਧਰ ਮੈਡੀਸਨ ਵਾਲੇ। ਇਹ ਤਲਵੰਡੀ ਸਾਬੋ ਸ਼ਹਿਰ ਸਟੇਟ ਪੰਜਾਬ ਦਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗਦਾ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੂਹ ਧਰਤੀ, ਪੰਜਵਾਂ ਤਖਤ ਗੁਰਦੁਆਰਾ ਸਾਹਿਬ ਇਤਿਹਾਸਕ, ਇੱਥੇ ਇੱਥੇ ਮੇਲਾ ਸਟਾਰਟ ਹੋ ਚੁੱਕਿਆ ਹੈ। ਕੱਲ੍ਹ ਤੋਂ ਪਹਿਲਾ ਦਿਨ ਸਟਾਰਟ ਹੋਊਗਾ। ਇੱਧਰ ਦੇਖੋ ਜੀ, ਤੁਹਾਨੂੰ ਦਿਖਾਉਣੇ ਆ ਜਾਨਵਰ, ਦਿਖਾਵਾਂਗੇ, ਘੋੜੇ ਦਿਖਾਵਾਂਗੇ, ਘੋੜੀਆਂ ਦਿਖਾਵਾਂਗੇ। ਪਹੁੰਚੇ ਹੋਏ ਮੇਲੇ ਦੇ ਵਿੱਚ ਜਿੰਨੇ ਵੀਰ ਜੁੜੀ ਜਾਂਦੇ ਹੋ, ਸ਼ੇਅਰ ਜ਼ਰੂਰ ਕਰੀ ਚੱਲਿਓ। ਇਹ ਘੋੜਾ ਸ਼ਾਨ ਦੇਖ ਸਕਦੇ ਹੋ, ਜੀ ਐਸ ਗਿੱਲ, ਮੋਬਾਈਲ ਨੰਬਰ ਦੇਖ ਸਕਦੇ ਹੋ। ਸ਼ਾਨ ਘੋੜਾ, ਇੱਥੇ ਘੋੜਿਆਂ ਦੀ ਕ੍ਰਾਸਿੰਗ ਓਪਨ ਹੈ ਜੀ। ਪਿੰਡ ਬੰਗੀ ਰੁਲਦੂ ਬਠਿੰਡਾ ਇਹ ਵੀਰ ਪਹੁੰਚੇ ਹੋਏ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ, ਮਾੜੀ ਜਾਣਕਾਰੀ ਦਿਓ, ਕਿੱਦਾਂ ਤੋਂ ਸਟਾਰਟ ਹੋਣਾ, ਕਿੰਨੇ ਦਿਨ ਚੱਲਣਾ ਮੇਲਾ? ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜੀ ਗੁਰਤੇਜ ਸਿੰਘ ਗਿੱਲ, ਪਿੰਡ ਬੰਗੀ ਕਲਾਂ,
ਹਾਂਜੀ, ਠੀਕ ਆ ਜੀ, ਬਠਿੰਡੇ ਜ਼ਿਲ੍ਹੇ ਚ ਆ ਗਿਆ।
ਬਠਿੰਡੇ ਜ਼ਿਲ੍ਹੇ 'ਚ।
ਅੱਛਾ, ਤੇ ਅੱਜ ਹੀ ਪਹੁੰਚੇ ਮੇਲੇ ਤੇ?
ਕੱਲ੍ਹ ਦੇ ਆਏ ਹਾਂ ਜੀ।
ਕੱਲ੍ਹ ਦੇ ਆਏ ਹੋ?
ਹਾਂਜੀ।
ਅੱਛਾ, ਮੇਲਾ ਪ੍ਰੋਪਰ ਕੱਲ੍ਹ ਤੋਂ ਸਟਾਰਟ ਹੋ ਰਿਹਾ ਹੈ?
ਹਾਂ, ਕੱਲ੍ਹ ਤੋਂ ਐਂਟਰੀ ਅਸੀਂ ਕਰੀ ਸੀ ਕੱਲ੍ਹ।
ਅੱਛਾ ਅੱਛਾ ਅੱਛਾ, ਤੇ ਮੰਨ ਲਓ ਕਿੰਨੇ ਦਿਨ ਚੱਲੂਗਾ ਮੇਲਾ ਇਹ ਬਾਈ ਜੀ?
ਪਹਿਲੀ ਐਂਟਰੀ ਆਪਣੀ ਸੀਗੀ ਘੋੜੇ ਦੀ। ਹਾਂਜੀ।
ਮੇਲਾ ਇਹ ਦਸ ਤਰੀਕ ਤੇ ਹੀ ਚੱਲੂਗਾ ਸ਼ਾਇਦ, ਮੈਨੂੰ ਤਾਂ ਐਂ ਲੱਗਦਾ ਗਿਆਰਾਂ ਤੱਕ ਵੀ ਚੱਲ।
ਅੱਛਾ, ਗਿਆਰਾਂ ਤੱਕ ਜਾ ਸਕਦਾ ਹੈ।
ਹਾਂ।
ਠੀਕ ਆ। ਜਿਵੇਂ ਇੱਥੇ ਦੌੜਾਂ ਦੌੜਾਂ ਵੀ ਹੋਣੀਆਂ, ਛਪੱਟਾ ਜਿਵੇਂ ਰੈਂਬੋ ਹਨਾ, ਉਹ ਕਿੱਦਣ ਹੋ ਰਹੀਆਂ ਵੀਰੇ?
ਹਾਂ, ਉਹ ਵੀ ਹੋਣਗੀਆਂ। ਹਾਂ, ਉਹ ਮੇਰਾ ਸੱਤ ਤਰੀਕ ਦੇ ਹੈ।
ਸੱਤ, ਅੱਠ ਤੇ ਨੌਂ ਦੇ ਆਏ ਸ਼ੋ।
ਮਨੀਸ਼ ਤਰੜ ਜੀ, ਰਾਮ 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 ਰਾਮ, ਸਤਿ ਸ਼੍ਰੀ ਅਕਾਲ। ਮਨੀਸ਼ ਤਰੜ ਜੀ ਰਾਜਸਥਾਨ ਤੋਂ ਦੇਖ ਰਹੇ। ਤਾਂ ਦੇਖੋ ਘੋੜਾ, ਮਨੀਸ਼ ਲੈ ਜਾ ਘੋੜਾ ਆ ਕੇ ਇੱਥੋਂ। ਅੱਛਾ ਬਾਈ ਜੀ, ਆਪਣਾ ਹੈ? ਅੱਛਾ, ਕਿਹੜੀ ਕੁਆਲਿਟੀ ਆ ਵੀਰੇ ਇਹ?
ਹਾਂਜੀ ਹਾਂਜੀ। ਇਹ ਹੈ ਤਾਂ ਮਾਰਵਾੜੀ ਜੀ, ਅਤੇ ਇਹ ਮੱਝੂ ਕੀ ਲੈਣ ਦਾ ਹੈ।
ਅੱਛਾ, ਮੱਝੂ ਕੋ ਲਾਈਨ ਚੋਂ ਮਾਰਵਾੜੀ ਆ।
ਹਾਂਜੀ।
ਠੀਕ ਆ। ਇਹ ਵੈਸੇ ਨੁਮਾਇਸ਼ ਵਾਸਤੇ ਆ ਜਾਂ ਤੁਸੀਂ ਸੇਲ ਕਰਨਾ ਹੈ?
ਨਹੀਂ, ਨੁਮਾਇਸ਼ ਵਾਸਤੇ ਹੀ।
ਠੀਕ ਆ। ਕਿੰਨੀ ਏਜ ਆ ਜੀ ਇਹਦੀ?
ਇਹ ਇਹਦੀ ਚਾਰ ਸਾਲ ਦੀ ਹੋ ਗਈ ਹੈ।
ਅਠਤਾਲੀ ਮਹੀਨੇ।
ਹਾਂਜੀ, ਅਠਤਾਲੀ ਮਹੀਨਿਆਂ ਦਾ ਹੋ ਗਿਆ।
ਠੀਕ ਆ। ਤਾਂ ਜਿਹੜੀ ਹਾਈਟ ਆ ਉਹ ਕਿੰਨੇ ਇੰਚ ਹੋ ਗਈ ਜੀ?
ਹਾਈਟ ਇਹਦੀ ਤੇ ਆਪਣੇ ਤਰਵੰਜਾ ਇੰਚ ਹੋ ਗਈ,
ਤਰੇਹਠ ਇੰਚ, ਤਰੇਹਠ,
ਤਰੇਹਠ
ਜ਼ਿਆਦਾ ਤਰੇਹਠ ਇੰਚ।
ਤਰੇਹਠ, ਤਰੇਹਠ ਇੰਚ।
ਤਰੇਹਠ ਇੰਚ ਆ। ਅੱਛਾ, ਤਰੇਹਠ ਇੰਚ ਹਾਈਟ ਆ।
ਹਾਂਜੀ।
ਹਾਂਜੀ।
ਠੀਕ ਆ, ਠੀਕ ਆ। ਤਾਂ ਹਜੇ ਫਿਰ ਇਹ ਕ੍ਰੋਸਿੰਗ ਤਾਂ ਨਹੀਂ ਲੱਗਿਆ ਹੋਣਾ?
ਇਹ ਹੁਣ ਇਹ ਕਰਤੀ ਕਰਤਾ ਓਪਨ ਜੀ, ਹਾਂ।
ਕਰਤੀ ਆ? ਠੀਕ ਆ। ਕਿੰਨੀ ਲੈਂਦੇ ਹੋ ਫੀਸ ਘੋੜੀ ਦੀ, ਕ੍ਰੋਸਿੰਗ ਫੀਸ?
ਘੋੜੀ ਦੀ ਫੀਸ ਤਾਂ ਜੀ ਇਹ ਤਾਂ ਗਿਆਰਾਂ ਹਜ਼ਾਰ ਹੀ ਰੱਖਿਆ।
ਗਿਆਰਾਂ ਹਜ਼ਾਰ। ਕੀ ਮੋਬਾਈਲ ਨੰਬਰ ਆਪਣਾ ਵੀਰੇ?
ਮੋਬਾਇਲ ਨੰਬਰ ਮੇਰਾ ਹੈਗਾ ਜੀ ਚੁਰਾਸੀ ਦੋ ਸੌ ਛਿਹੱਤਰ ਵੀਹ ਛੇ ਛਿਹੱਤਰ।
ਚੁਰਾਸੀ ਦੋ ਸੌ ਛਿਹੱਤਰ ਵੀਹ ਛੇ ਛਿਹੱਤਰ।
ਹਾਂਜੀ।
ਓਕੇ, ਧੰਨਵਾਦ। ਦੇਖ ਸਕਦੇ ਹੋ ਜੀ, ਆਪਾਂ ਘੁੰਮ ਫਿਰ ਕੇ ਦਿਖਾਵਾਂਗੇ ਹੋਰ ਤੁਹਾਨੂੰ ਅੱਗੇ। ਉਧਰ ਹੋਰ ਵੀ ਜਾਨਵਰ ਖੜੇ ਹੋਏ ਆ। ਮੇਲੇ ਦਾ ਅੱਜ ਅਜੇ ਪਹਿਲਾ ਦਿਨ ਹੀ ਮੰਨ ਸਕਦੇ ਆ, ਕੱਲ ਨੂੰ ਸਟਾਰਟ ਆ ਮੇਲਾ। ਹਾਂ, ਇੱਧਰ ਸਟੋਰੀਆਂ ਲੱਗੀਆਂ ਹੋਈਆਂ। ਤਲਵੰਡੀ ਸਾਬੋ ਦੇ ਵਿੱਚ ਮੇਲਾ ਦਿਖਾ ਰਹੇ ਹਾਂ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਪੰਜਾਬ ਦੇ ਵਿੱਚ। ਇਹ ਦੇਖੋ ਜੀ, ਇੱਧਰ ਵੀ ਜਾਨਵਰ ਆਏ ਹੋਏ ਆ ਬਹੁਤ ਵਧੀਆ। ਐਚ ਐਮ ਸਟੱਡ ਫਾਰਮ, ਤੁਸੀਂ ਦੇਖ ਸਕਦੇ ਹੋ, ਬੈਨਰ ਵਗੈਰਾ ਬਾਈ ਹੋਰਾਂ ਨੇ ਲਾ ਰੱਖਿਆ, ਜਿਹੜੇ ਕੋਈ ਇਨਾਮ ਵਗੈਰਾ ਨਾਲ ਜਿੱਤੇ ਹੋਏ ਆ, ਮੇਲਿਆਂ ਦੇ ਵਿੱਚੋਂ ਪਹਿਲੇ, ਦੂਜੇ, ਤੀਜੇ ਸਥਾਨ ਹਾਸਲ ਕੀਤੇ ਹੋਏ ਆ। ਘੁੰਮ ਫਿਰ ਕੇ ਦਿਖਾਉਣੇ ਮੇਲਾ, ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਆ। ਅਜੇ ਸਟਾਰਟਿੰਗ ਆ ਮੇਲੇ ਦੀ। ਬਾਈ ਸੇਲ ਵਾਸਤੇ ਆ, ਆਇਓ। ਤੇ ਇਹ ਵੀ ਸੇਲ ਵਾਸਤੇ ਆ, ਕਰਦੇ ਆ ਗੱਲਬਾਤ ਬਾਈ ਨਾਲ। ਆ ਜਾਓ ਜੀ ਇੱਧਰ ਅੱਗੇ ਆ ਜਾਓ ਮਾੜੇ ਜੀ। ਮਛੇਰੀ ਆ ਵੀਰੇ?
ਹਾਂਜੀ।
ਕਿੰਨੀ ਉਮਰ ਹੈ ਇਹਦੀ?
ਉਮਰ ਤਾਂ ਜੀ ਹੋਊਗੀ ਕੋਈ, ਦੂਜੇ ਮੁੰਡੇ ਨੂੰ ਤਾਂ ਪਤਾ ਵੈਸੇ।
ਅੱਛਾ, ਤੇ ਕੀ ਰੇਟ ਆ?
ਲੱਖ ਰੁਪਏ ਜੀ।
ਇੱਕ ਲੱਖ। ਗੱਬਣ ਗੁੰਬਣ ਤਾਂ ਨਹੀਂ ਹੋਈ?
ਨਹੀਂ ਜੀ।
ਇੰਨੀ ਲਿੱਸੀ ਜੀ ਕਿਉਂ ਆ?
ਲਿੱਸੀ ਤਾਂ ਜੀ ਪਹਿ- ਤਾਂ ਹੈ ਜੀ ਹੈ ਪਹਿਲੇ ਦਿਨ ਹੀ।
ਅੱਛਾ, ਕੀ ਨਾਂ ਆਪਣਾ?
ਦੇਸ।
ਗਾਮ?
ਮਾਟ ਦਾਦੂ।
ਜ਼ਿਲ੍ਹਾ ਕੌਣ ਹੈ?
ਸਰਸਾ।
सिरसा हरियाणा से। मोबाइल नंबर क्या है अपना?
ਮੋਬਾਈਲ ਨੰਬਰ ਮੁੰਡੇ ਕੋਲੇ, ਦੂਜੇ ਕੋਲ ਇੱਧਰ ਗਿਆ ਹੋਇਆ।
ਓਕੇ ਓਕੇ। ਤੇ ਬਾਈ ਜੀ ਨੂੰ ਮੋਬਾਈਲ ਨੰਬਰ ਦਾ ਪਤਾ ਨਹੀਂ ਸੀ, ਚਲੋ ਕੋਈ ਗੱਲ ਨਹੀਂ, ਅੱਗੇ ਚੱਲ ਕੇ ਵੀ ਤੁਹਾਨੂੰ ਦਿਖਾਉਣੇ ਆ ਮੇਲਾ, ਆਪਾਂ ਘੁੰਮ ਫਿਰ ਕੇ ਦਿਖਾਵਾਂਗੇ। ਅੱਗੇ ਥੋੜੇ ਜਾਨਵਰ ਬਹੁਤ ਵਧੀਆ ਹੈ।
ਤਲਵੰਡੀ ਸਾਬੋ ਵਾਲੇ ਵੀਰ ਬੈਠੇ ਹੋਏ, ਕਰਦੇ ਗੱਲ। ਵੀਰੇ, ਕੋਈ ਹੈ ਸੇਲ ਸੇਲ ਕਰਨ ਵਾਲਾ ਜਾਨਵਰ ਹੈ ਕਿਹੜਾ? ਆਹ ਅੱਛਾ, ਦੱਸੀ ਮਾੜੀ ਗੱਲਬਾਤ।
ਹਾਂਜੀ
ਹਾਂ, ਜਾਨਵਰ ਇਹਨਾਂ ਕੋਲੇ ਬਹੁਤ ਆ ਜੇ, ਦੇਖ ਸਕਦੇ ਹੋ ਤੁਸੀਂ। ਜਿਵੇਂ ਮਾਰਵਾੜੀ ਨੇ ਉਹ ਉਹ ਮਾਰਵਾੜੀ, ਇਹ ਨੁਕਰੇ ਆ।
ਹਾਂਜੀ ਉਹ ਮਾਰਵਾੜੀ।
ਮੇਲੇ ਦੀ ਸ਼ੁਰੂਆਤ ਆ ਹਾਲੇ, ਇਸ ਭੀੜ ਬਹੁਤ ਜ਼ਿਆਦੀ ਹੁੰਦੀ ਅੱਜ, ਅਜੇ ਕੱਲ ਤੋਂ ਪਹਿਲਾ ਦਿਨ ਸਟਾਰਟ ਆ, ਹਨਾ?
ਹਾਂਜੀ ਹਾਂਜੀ ਕੱਲ੍ਹ।
ਕੀ ਨਾਮ ਆਪਣਾ ਜੀ?
ਮੇਰਾ ਨਾਂ ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਪਿੰਡ ਕੌਣਾ?
ਪੱਤੀ ਸੇਖਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਅੱਛਾ ਅੱਛਾ, ਠੀਕ ਆ। ਉਹ ਜਿਹੜਾ ਜਾਨਵਰ ਆ?
ਉਹ ਬੱਚਾ ਜੀ ਉਹ।
ਅੱਛਾ, ਵਛੇਰਾ?
ਹਾਂ, ਬਸੇਰਾ ਜੀ।
ਅੱਛਾ, ਵਛੇਰਾ ਹੈ। ਹਾਂ, ਕਿੰਨੀ ਏਜ ਹੈ ਇਹਦੀ?
ਆ ਜਾ। ਇਹਦੀ ਜੀ ਤਿੰਨ ਮਹੀਨੇ।
ਠੀਕ ਆ, ਤਿੰਨ ਮਹੀਨੇ ਆ।
ਹਾਂ ਹਾਂਜੀ।
ਇਹਦੀ ਮਦਰ ਦਾ ਰਿਕਾਰਡ ਕਿਆ ਹੈ?
ਇਹ ਮਾਦਰ ਜੀ ਸੂਰੇ ਵਾਲੀ ਲਾਈਨ ਚੋਂ ਆ।
ਅੱਛਾ
ਇਹ ਆਪ ਸਮਰਾਟ ਦਾ ਪੁੱਤ ਆ ਜੀ।
ਅੱਛਾ, ਇਸ ਦਾ ਤੇ ਇਹਦੇ ਤਾਂ ਨਹੀਂ, ਇਸੇ ਦਾ ਹੀ ਆ।
ਹਾਂ, ਇਸੇ ਦਾ ਹੀ ਇਹ। ਹਾਂ, ਤੇ ਸਮਰਾਟ ਘੋੜਾ ਬਾਪ ਇਹਦਾ ਸਮਰਾਟ ਆ ਤੇ ਦਾਦਾ ਇਹਦਾ ਖਲੀ ਆ ਤੇ ਪੜਦਾਦਾ ਇਹਦਾ ਰਾਜੂ ਡੋਡਿਆਂ ਵਾਲੇ ਦਾ ਘੋੜਾ।
ਅੱਛਾ ਅੱਛਾ, ਠੀਕ ਆ। ਅੱਛਾ ਅੱਛਾ, ਕੀ ਰੇਟ ਰੂਟ ਮੰਗਦੇ ਹੋ?
ਇਹਦਾ ਤਿੰਨ ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਤਿੰਨ ਲੱਖ, ਠੀਕ ਆ।
ਹਾਂਜੀ ਹਾਂ।
ਤਿੰਨ ਤਿੰਨ ਲੱਖ ਤਾਂ ਵੀਰੇ ਵਛੇਰੀਆਂ ਦੀ ਮੰਗਦੇ, ਤੂੰ ਇਹਦੀ ਮੰਗੀ ਜਾਂਦਾ।
ਇਹ ਬਲੱਡ ਲਾਈਨ ਬਹੁਤ ਚੰਗੀ ਹੈ ਜੀ।
ਬਲੱਡ ਨਾਲ ਵੇਖਦੀ ਆ।
ਹਾਂਜੀ, ਬਲੱਡ ਲਾਈਨ ਵਿਕਦੀ ਹੈ ਜੀ।
ਠੀਕ ਆ। ਕੀ ਨਾਮ ਆਪਣਾ?
ਹਾਂਜੀ। ਮੇਰਾ ਨਾਂ ਹਰਜਿੰਦਰ ਸਿੰਘ ਹੈ ਜੀ।
ਪਿੰਡ?
ਪੱਤੀ ਸੇਖਵਾਂ ਜੀ।
Mobile number?
ਸਤਾਨਵੇਂ ਅੱਠ ਸੌ ਨੌ ਸਤਾਸੀ ਚਾਰ ਛਿਆਸੀ ਜੀ।
ਠੀਕ ਆ, ਧੰਨਵਾਦ, ਧੰਨਵਾਦ ਜੀ। ਲਾਈਵ ਚੱਲੀ ਜਾਂਦਾ ਵੀਰੇ, ਦਿਖਾਉਣੇ NEWS LAMBI.
ਠੀਕ ਹੈ ਜੀ।
ਹਾਂਜੀ, ਫੇਸਬੁੱਕ ਤੇ YouTube ਤੇ ਵੀ ਚੱਲੀ ਜਾਂਦਾ। ਅੱਗੇ ਦਿਖਾਉਣੇ ਤੁਹਾਨੂੰ ਚੱਲ ਕੇ ਆਪਾਂ ਹੋਰ ਵੀ ਘੋੜਿਆਂ ਘੋੜੇ ਜਿਵੇਂ ਪਹੁੰਚੀ ਜਾਂਦੇ ਆ ਵੀਰ ਹੌਲੀ ਹੌਲੀ, ਧੀਰੇ ਧੀਰੇ ਆ ਰਹੇ। ਅੱਜ ਮੇਲੇ ਦਾ ਅਜੇ ਵੈਸੇ ਪਹਿਲਾ ਦਿਨ ਹੀ ਆ, ਪਹਿਲਾਂ ਗਿਣ ਲੈਂਦੇ ਹਾਂ ਬਿੱਲ, ਪਹਿਲਾਂ ਕੱਲ੍ਹ ਨੂੰ ਚੱਲੂਗਾ। ਸਟਾਰਟਿੰਗ ਹੋ ਰਹੀ ਆ ਮੇਲੇ ਦੀ। ਜਾਨਵਰ ਇੱਧਰ ਵੀ ਉਤਾਰੀ ਜਾਂਦੇ, ਤਿਆਰੀਆਂ ਕਰੀ ਜਾਂਦੇ ਬਾਈ ਹੋਰੀ, ਘੋੜੀਆਂ ਘੋੜਿਆਂ ਦੇ ਸ਼ੌਕੀਨ। ਇਧਰ ਗੱਡੀਆਂ ਬਹੁਤ ਮਹਿੰਗੀਆਂ ਮਹਿੰਗੀਆਂ, ਘੋੜਿਆਂ ਵਾਲੇ ਦੀ ਨਿਸ਼ਾਨੀ ਇਹੀ ਹੁੰਦੀ ਹੈ ਗੱਡੀਆਂ ਦੀ। ਜਿਨ੍ਹਾਂ ਕੋਲ ਘੋੜੀਆਂ ਘੋੜਿਆਂ ਦੀਆਂ ਗੱਡੀਆਂ ਬਹੁਤ ਮਹਿੰਗੀਆਂ ਹੁੰਦੀਆਂ, ਪੱਕੀ ਨਿਸ਼ਾਨੀ ਹੁੰਦੀ ਇਹਨਾਂ ਦੀ। ਉਧਰ ਬਾਈ ਹੋਰੀ ਤਿਆਰੀ ਕਰੀ ਜਾਂਦੇ ਆ, ਹੋਵੇ ਇੱਥੇ ਲਾਉਣਗੇ। ਰਾਣਾ ਸਟੱਡ ਫਾਰਮ ਵਾਲੇ ਵੀ ਸਟੋਰੀ ਲਾਈ ਜਾਂਦੇ ਇੱਥੇ। ਇਹ ਬਾਈ ਵੀ ਤਿਆਰੀ ਕਰੀ ਜਾਂਦੇ ਆਵੇ, ਦਿਖਾਉਣੇ ਤੁਹਾਨੂੰ ਹੋਵੇ ਇੱਥੇ ਲਾਉਣਗੇ ਆਪਣੀਆਂ ਘੋੜੀਆਂ ਘੋੜੇ। ਬਾਈ ਚੱਲੀ ਜਾਂਦੀ ਤਿਆਰੀ ਫਿਰ? ਤਿਆਰੀ ਕਰੀ ਜਾਂਦੀ ਹੈ ਮੁੰਡੇ, ਦੇਖ ਲਓ ਬੜੇ ਸ਼ੌਕੀਨ ਆ। ਉਹ ਕੈਪ ਦੇਖੋ, ਜਿਵੇਂ ਉਹ ਹੁੰਦਾ ਨਾ ਬਾਹਰਲੇ ਦੇਸ਼ਾਂ ਵਾਲੇ ਮੁੰਡੇ ਰਹਿੰਦੇ ਹੋਏ ਆ ਸਿਸਟਮ ਬਹੁਤ। ਹਾਂਜੀ ਹਾਂ, ਤੇ ਬਾਕੀ ਉਹ ਗੱਡੀਆਂ ਦੀ ਨਿਸ਼ਾਨੀਆਂ ਦਿਖਾਉਂਗਾ, ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ ਮਹਿੰਗੀਆਂ ਮਹਿੰਗੀਆਂ, ਘੋੜੀਆਂ ਘੋੜਿਆਂ ਦੀ ਨਿਸ਼ਾਨੀ ਹੁੰਦੀ ਇਹ, ਕਿਉਂਕਿ ਗੱਡੀ ਮਹਿੰਗੀ ਰੱਖਦੇ ਹਨਾ ਵੀਰੇ।
ਬਹੁਤ ਜਾਨਵਰ ਆ ਗਏ ਜੀ ਅੱਜ।
ਅੱਛਾ, ਕਿੰਨੇ ਕੁ ਆ ਗਏ ਵੀਰੇ?
ਆ ਜਾਨਵਰ ਬਹੁਤ ਆ ਗਈ, ਤਿਆਰੀਆਂ ਹੋਈ ਜਾਂਦੀਆਂ।
ਤਿਆਰੀ ਹੋ ਜਾਂਦੇ ਨਾ। ਪਹਿਲਾ ਦਿਨ ਕੱਲ ਤੋਂ ਵੀਰੇ?
ਅੱਜ ਹੀ ਹੈ ਜੀ, ਸਟਾਰਟਿੰਗ ਅੱਜ।
ਅੱਜ ਪਹਿਲਾਂ ਹੀ ਗਿਣ ਲੈਨੇ ਹਨਾ, ਵੈਸੇ ਸਟਾਰਟਿੰਗ ਤਾਂ ਕੱਲ ਹੀ ਆ ਪੂਰੀ।
ਹਾਂ ਹਾਂ ਹਾਂ, ਬਹੁਤ ਜਾਨਵਰ ਆ ਗਏ, ਜਾਈ ਜਾਂਦੇ ਆ ਜੀ ਹੋਰ ਬਸ ਸ਼ਾਮ ਤਾਈਂ।
ਠੀਕ ਆ। ਉਹ ਜਾਨਵਰ ਸਾਹਮਣੇ ਵਾਲੇ ਕਿਹਦੇ ਆ?
ਇਹ ਬਾਹਰੋਂ ਆਇਆ ਜੀ, ਦੂਰੋਂ ਆਇਆ, ਪਤਾ ਨਹੀਂ ਇਹ ਦੂਰੋਂ ਆਇਆ ਜੀ ਮੁੰਡਾ, ਇਹ ਹੋਈ ਨਹੀਂ ਗੱਲਬਾਤ ਇਹਨਾਂ ਨਾਲ।
ਅੱਛਾ, ਕੋਈ ਹੈ ਇਹਨਾਂ ਦਾ ਇੱਥੇ ਮਾਲਕ ਕਿੱਥੇ ਆ? ਅੱਛਾ, ਵੈਸੇ ਕੋਈ ਸੇਲ ਸੂਲ ਵਾਲੀ ਆ ਹਨਾ?
ਹਾਂ, ਸੇਲ ਵਾਲੇ ਆ ਜੀ ਸਾਰੇ ਜਾਨਵਰ।
ਸੇਲ ਵਾਲੇ ਬਹੁਤ ਆਉਂਦੇ ਇੱਥੇ।
ਕੱਲ ਨੂੰ ਫੁੱਲ ਭਰ ਜਾਣਾ ਜੀ, ਫੁੱਲ ਪੂਰਾ
ਹੂੰ, ਕੱਲ ਨੂੰ ਫੁੱਲ ਭਰ ਜੂ ਦੋਸਤੋ। ਉੱਧਰ ਤਿਆਰੀਆਂ ਚੱਲੀ ਜਾਂਦੀਆਂ, ਦੇਖੋ ਖੁਰਨੀਆਂ ਖਰਨੀਆਂ ਬਹੁਤ ਸੋਹਣੀਆਂ ਲਾਈ ਜਾਂਦੇ ਆ ਸਟੋਰੀਆਂ ਆਪਣੀਆਂ ਬਾਈ ਹੋਰੀ ਸਾਰੇ। ਤਿੰਨ ਚਾਰ ਦਿਨ ਇੱਥੇ ਰਾਸ਼ਨ ਪਾਣੀ, ਰੋਟੀ ਪਾਣੀ ਸਭ ਇੱਥੇ ਚੱਲੂਗਾ ਖੁੱਲਾ। ਬਾਕੀ ਇੱਕ ਸ਼ਰਤ ਹੋਰ ਆ, ਮੈਂ ਤੁਹਾਨੂੰ ਦੱਸਦਾ, ਮੈਂ ਮੇਲਿਆਂ ਤੇ ਗਿਆ ਕਈਆਂ ਤੇ, ਜ਼ਿਆਦਾ ਮੈਂ ਪਸ਼ੂਆਂ ਵਾਲੀਆਂ ਮੰਡੀਆਂ ਤੇ ਰਹਿੰਦਾ, ਤੇ ਘੋੜਿਆਂ ਵਾਲੇ ਜਿਹੜੇ ਮਰਜ਼ੀ ਤੰਬੂ ਤੇ ਜਾਓਗੇ ਤੁਹਾਨੂੰ ਰੋਟੀ ਪਾਣੀ ਮਿਲੂਗਾ ਖਾਣ ਲਈ, ਰਹਿ ਵੀ ਸਕਦੇ ਹੋ, ਚਾਹ ਪਾਣੀ ਵਾਧੂ, ਐਵੇਂ ਹੁੰਦਾ ਨਾ ਬਾਈ?
ਸਾਰਾ ਕੁਝ ਵਾਧੂ ਜੀ।
ਹਾਂ ਵੀ ਰੋਟੀ ਰੋਟੀ ਜਦੋਂ ਮਰਜ਼ੀ ਖਾਓ, ਕੋਈ ਚੱਕਰ ਨਹੀਂ ਇੱਥੇ ਤੁਹਾਡਾ। ਹਾਂ, ਇੱਕ ਰੁਪਈਆ ਨਹੀਂ ਲੱਗਦਾ ਤੁਹਾਡਾ ਖਰਚਾ, ਨਾ ਕੋਈ ਰਹਿਣ ਦਾ ਨਾ ਕੋਈ ਖਾਣ ਪੀਣ ਦਾ। ਇਹ ਨਿਸ਼ਾਨੀ ਆ ਮੇਲਿਆਂ ਦੀ। ਮੈਂ ਗਿਆ ਕਈ ਵਾਰੀ, ਅਗਲੇ ਮੈਂ ਵਿਖਾਉਣਾ ਜਾਨਵਰ ਤੁਹਾਨੂੰ। ਬਾਈ ਜੀ ਆਪਣੇ ਆ? ਕੋਈ ਹੈ ਸੇਲ ਵਾਲਾ? ਆਜਾ ਮਾੜੀ ਕਰਦੇ ਯਾਰ ਗੱਲਬਾਤ। ਗਿਆਨੀ ਆ ਮਾੜਾ ਉਰੇ, ਗਿਆਨੀ ਨੂੰ ਮਾਰ ਦੇ ਆਵਾਜ਼, ਆ ਜਾ। ਸਾਡੀ ਵੀ ਇੱਧਰ ਅੱਜ ਸਟਾਰਟਿੰਗ ਹੀ ਸੀ ਤੇ ਤੁਹਾਡੀ ਵੀ ਸਟਾਰਟਿੰਗ ਆ, ਥੋੜੀ ਜਿਹੀ ਗੱਲਬਾਤ ਕਰ ਲਓ, ਕਿਹੜੇ ਏਰੀਏ ਚੋਂ ਆਏ ਹੋ, ਕਿਹੜੇ ਜਾਨਵਰ ਆ, ਰੇਟ ਰੂਟ ਕੀ ਇਹਨਾਂ ਦਾ ਦਿਖਾ ਦੇ ਮਾੜਾ ਜਿਹਾ। ਅੱਛਾ, ਕਿਹੜੇ ਕਿੱਥੋਂ ਆਏ ਵੀਰੇ ਆਪਾਂ?
ਲਹਿਰੇ ਮੁਹੱਬਤ ਤੋਂ ਜੀ।
ਲਹਿਰਾ ਮੁਹੱਬਤ।
ਹਾਂਜੀ, ਬਠਿੰਡੇ ਜ਼ਿਲ੍ਹੇ ਜੀ, ਹਾਂਜੀ, ਰਾਮਪੁਰ ਫੂਲ ਦੇ ਨੇੜੇ।
ਅੱਛਾ, ਇਹ ਬਠਿੰਡੇ 'ਚ ਹੀ ਆ ਗਿਆ। ਅੱਛਾ ਠੀਕ ਆ। ਤੇ ਕਿੰਨੇ ਜਾਨਵਰ ਲੈ ਕੇ ਆਏ ਹੋ?
ਆਹ ਤਿੰਨ ਜਾਨਵਰ ਲੈ ਕੇ ਆਏ।
ਇਹ ਸਾਹਮਣੇ ਵਾਲੀ ਬਛੇਰੀ ਆ,
ਨਹੀਂ, ਇਹ ਘੋੜੀ ਹੈਗੀ ਚਾਰਾਂ ਪੰਜਾਂ ਸਾਲਾਂ ਦੀ।
ਚਾਰ ਪੰਜ ਸਾਲ ਦੀ ਘੋੜੀ ਆ, ਸੂਬਿਆਂ ਤੇ ਲੱਗੀ ਵੀ ਹੈ।
ਹਾਂਜੀ ਹਾਂਜੀ, ਲੱਗੀ ਹੋਈ।
ਅੱਛਾ, ਤਾਂ ਕਿੰਨੇ ਸੂਏ ਕਿੰਨੇ ਸੂ ਸੂਏ ਸੂਈ ਹੋਈ ਆ ਪਹਿਲਾਂ?
ਇਹ ਤਿੰਨ ਤਿੰਨ ਸੂਏ ਸੂਪੀ, ਚੌਥਾ ਦੁਬਾਰੇ ਗੱਭਣ ਕਰਾਈ ਹੈਗੀ ਹੁਣ।
ਹੁਣ ਗੱਭਣ ਹੈ,
ਹਾਂ, ਘੋੜਾ ਛੱਡਿਆ ਜੀ, ਦਸਾਂ ਦਿਨਾਂ ਚੱਕ ਤੱਕ ਚੈੱਕ ਚ ਆ ਜੂਗੀ।
ਚੈੱਕ ਚ ਆ ਜੂਗੀ।
ਹਾਂ, ਇਹਦੀ ਹਾਰਟ ਕਾਰਡ ਪਲੱਸ।
ਠੀਕ ਆ। ਇਹਦੀ ਹਾਈਟ ਕਿੰਨੀ ਵੀਰੇ? ਇਕਾਹਠ ਪਲੱਸ ਆ। ਠੀਕ ਆ।
ਹਾਂਜੀ,
ਕਿਹੜੀ ਬਲੱਡ ਲਾਈਨ ਚ ਵੀਰੇ ਇਹ?
ਇਹ ਜੀ ਸਮੁੰਦਰ ਦੀ ਪੋਤੀ ਹੈਗੀ।
ਅੱਛਾ, ਸਮੁੰਦਰ ਦੀ ਪੋਤੀ।
ਹੂੰ ਹਾਂਜੀ, ਇਹਦਾ ਤਿੰਨ ਲੱਖ ਰੁਪਏ।
ਕੀ ਰੇਟ ਮੰਗਦੇ ਹੋ ਇਹਦਾ? ਤਿੰਨ ਲੱਖ।
ਹਾਂਜੀ।
ਠੀਕ ਆ, ਆ ਜਾ ਉਧਰ ਲੈਣੇ ਦੱਸ ਦੇ ਦੋਵਾਂ ਤਿੰਨਾਂ ਦੀ। ਤਿੰਨ ਲੱਖ ਦੀ ਮਿਲ ਜੂਗੀ ਦੋਸਤੋ। ਆਪਣਾ ਨਾਮ ਕੀ ਆ?
ਕਰਨਵੀਰ ਸਿੰਘ।
ਕਰਨਵੀਰ। ਆਪਣਾ ਮੋਬਾਈਲ ਨੰਬਰ ਦੱਸਿਓ।
ਛਿਆਸੀ ਨੌ ਸੌ ਸਤਾਨਵੇਂ ਅਠਾਨਵੇਂ ਇੱਕ ਸੌ ਅਠਾਨਵੇਂ।
ਛਿਆਸੀ ਨੌ ਸੌ।
ਸਤਾਨਵੇਂ ਅਠਾਨਵੇਂ ਇੱਕ ਸੌ ਅਠਾਨਵੇਂ।
ਠੀਕ ਆ। ਹਾਂ, ਇਹ ਮਚੇਰੀ ਹੈ।
ਹਾਂਜੀ, ਇਹ ਬਸ਼ੇਰੀ ਹੈ, ਪੰਦਰਾਂ ਮਹੀਨੇ ਪੰਦਰਾਂ ਮਹੀਨੇ।
ਅੱਛਾ, ਇਹਦੀ ਏਜ ਕਿੰਨੀ ਆ? ਪੰਦਰਾਂ ਮਹੀਨਿਆਂ ਦੀ।
ਹਾਂਜੀ।
ਠੀਕ ਆ। ਇਹ ਨੁਕਰੀ ਪਿਓਰ ਆ, ਜਿਵੇਂ ਉਹ ਸਪੌਟਲੈਸ ਜਾਂ ਕੋਈ ਹਨਾ ਕੁਛ ਪੋਰੇ ਪੂਰੇ ਤਾਂ ਨਹੀਂ ਨਾ?
ਜ ਹਾਂਜੀ ਹਾਂ ਹਾਂਜੀ ਹਾਂਜੀ ਜੀ, ਬਿਲਕੁਲ ਸਾਫ਼ ਹੈ ਜੀ।
ਪੂਰੀ ਸਾਫ਼ ਹੈ।
ਜੀ, ਬਿਲਕੁਲ ਸਾਫ਼।
ਠੀਕ ਆ। ਕੁਝਾਂ ਦੇ ਜਿੰਦੇ ਮਾੜੇ ਸਪੌਟ ਹੋਣੇ ਚਾਹੀਦੇ, ਉਹ ਚੰਗੀ ਹੁੰਦੀ ਆ
ਨਹੀਂ, ਆਪਦੇ ਆਪਦੇ ਮੰਨਣ ਤੇ ਹੁੰਦੀ ਹੈਗੀ, ਵਿੱਚ ਬੰਦੇ ਭੌਰੀਆਂ ਨੂੰ ਵੀ ਨਹੀਂ ਮੰਨਦੇ, ਜਾਨਵਰ ਦੀ ਬਣਤਰ ਦੇਖਦੇ ਹੁੰਦੇ ਹੈਗੇ।
ਉਹ ਆਪ। ਠੀਕ ਆ, ਠੀਕ ਆ।
ਹਾਂ,
ਅੱਛਾ, ਇਹਦੇ ਆਪਣਾ ਕਿੰਨੇ ਇੰਚ ਹਾਈਟ ਹੈ?
ਇਹ ਸਤਵੰਜਾ ਇੰਚ ਹੈਗੀ।
ਸਤਵੰਜਾ।
ਹੂੰ
ਇਹ ਬਲੱਡ ਲਾਈਨ ਕਿਹੜੀ ਚ ਵਾ?
ਇਹ ਜੀ ਬੇਤਾਬ ਘੋੜੇ ਦੀ ਬੱਚੀ ਹੈ।
ਬਤਾਬ ਘੋੜੇ ਦੀ ਬੱਚੀ ਆ। ਠੀਕ ਆ। ਤੇ ਇਹਦੀ ਫਿਰ ਕੀਮਤ?
ਇਹਦੀ ਤਿੰਨ ਲੱਖ ਰੁਪਈਆ ਜੀ।
ਤਿੰਨ ਲੱਖ।
ਹਾਂਜੀ,
ਠੀਕ ਆ। ਤਿੰਨ ਲੱਖ ਡਿਮਾਂਡ ਆ ਜਾਂ ਕਿੰਨੇ ਕੁ ਦੀ ਸੇਲ ਕਰਾਂਗੇ ਆਪਾਂ?
ਡਿਮਾਂਡ ਹੈਗੀ ਬਸ ਆ ਮਾਨ ਤਾਨ ਕਰ ਦਾਂਗੇ।
ਮਾਨਤਾਨ ਕਰ ਦੋਗੇ?
ਹਾਂਜੀ।
ਠੀਕ ਆ, ਮੌਕੇ ਤੇ ਹੋ ਜਾਊਗਾ।
ਆ ਜਾਓ ਆ ਜਾਓ ਵੀਰੇ। ਆਹ ਵੇਖੋ ਨੌਜਵਾਨ ਹੌਲੀ ਹੌਲੀ ਨਾ ਛੋਟੀ ਉਮਰ ਦੇ ਵਿੱਚ ਹੀ ਇਸ ਘੋੜੀਆਂ ਦੇ ਸ਼ੌਕੀਨ ਆਹ ਘੋੜੀਆਂ ਦੇ ਸ਼ੌਕੀਨ ਆ ਇਹ, ਤੇ ਇਸੇ ਤਰ੍ਹਾਂ ਹੌਲੀ ਹੌਲੀ ਵੱਧਦੇ ਜਾਣਗੇ, ਵਪਾਰੀ ਬਣ ਜਾਣਗੇ ਵੱਡੇ ਤੇ ਮਾਲਕ ਬਣ ਜਾਣਗੇ ਘੋੜੀਆਂ ਦੇ, ਹਨਾ। ਤੇ ਇਹ ਘੋੜੀ ਵੀਰੇ?
ਇਹ ਅਰਜਨ ਦਾ ਵਛੇਰਾ ਹੈਗਾ ਜੀ, ਸੱਤ ਨੌ ਮਹੀਨਿਆਂ ਦਾ।
ਅੱਛਾ ਅੱਛਾ, ਇਹ ਬਛੇਰਾ ਹੈ।
ਹਾਂਜੀ, ਅਰਜਨ ਦਾ ਰੌਲੀ ਵਾਲੇ ਦਾ।
ਠੀਕ ਆ, ਅਰਜਨ ਦਾ। ਹਾਂ, ਅਰਜਨ ਰੌਲੀ ਵਾਲਾ ਮਸ਼ਹੂਰ ਆ।
ਹਾਂਜੀ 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 ਹਾਂਜੀ, ਸੇਲ ਵਾਸਤੇ ਹੀ ਹੈਗਾ।
ਠੀਕ ਆ, ਤੇ ਇਹ ਵੀ ਸੇਲ ਵਾਸਤੇ ਹੀ ਆ? ਕਿੰਨੇ ਇੰਚ?
ਇਹ ਜੀ ਛਪੰਜਾ ਇੰਚ ਹੈਗਾ।
ਛਪੰਜਾ ਇੰਚ ਆ।
ਹਾਂਜੀ,
ਠੀਕ ਆ, ਇਹਦਾ ਰੇਟ?
ਇਹਦਾ ਦੋ ਅੱਸੀ ਜੀ।
ਦੋ ਅੱਸੀ।
ਹਾਂਜੀ,
ਠੀਕ ਆ, ਵੈਸੇ ਤਾਂ ਵਛੇਰੇ ਥੋੜੇ ਘੱਟ ਨਹੀਂ ਵਿਕਰੀ ਹੁੰਦੇ ਕਿ ਵਿਕ ਜੂ ਇਹ ਵੀ?
ਨਹੀਂ ਵਿਕ ਜੂਗਾ ਜੀ, ਉਹੀ ਬਣਤਰ ਤੇ ਹੀ ਹੈਗਾ।
ਅੱਛਾ, ਬਣਤਰ ਤੇ ਆ।
ਨੁਕਰਾ ਤਾਂ ਕੱਢ ਹੀ ਜਾਂਦਾ ਹੈਗਾ।
ਕਈਆਂ ਤਾਂ ਇਹੋ ਜਿਹੇ ਕਈਆਂ ਦਾ ਵਛੇਰੇ ਇਹੋ ਜਿਹੇ ਹੁੰਦੇ, ਉਹ ਉੱਥੇ ਗੁਰਦੁਆਰਿਆਂ 'ਚ ਛੱਡ ਆਉਂਦੇ ਆ, ਜਿਵੇਂ ਬਾਬਿਆਂ ਬੂਬਿਆਂ ਕੋਲੇ।
ਉਹ ਤਾਂ ਸੁੱਖੇ ਵੇ ਛੱਡੇ ਹੁੰਦੇ, ਜਿਵੇਂ ਸੁੱਖਿਆ ਹੋਇਆ ਹੁੰਦਾ ਗਾ, ਵਿੱਚ ਬੰਦੇ ਚੰਗਾ ਵੀ ਛੱਡੇ ਆਉਂਦੇ।
ਅੱਛਾ, ਵਛੇਰੀਆਂ ਦੀ ਮਾਰਕੀਟ ਜ਼ਿਆਦਾ ਨਹੀਂ?
ਵਛੇਰੀਆਂ ਦੇ ਜ਼ਿਆਦੇ। ਹਾਂ,
ਠੀਕ ਆ, ਇਹਦਾ ਰੇਟ ਕੀ ਹੈ ਵੀਰੇ?
ਇਹਦਾ ਦੋ ਅੱਸੀ।
ਦੋ ਅੱਸੀ।
ਹਾਂਜੀ,
ਕਿੰਨੇ ਦਾ ਹੋ ਜੂ?
ਕਰ ਦਾਂਗੇ ਢਾਈ ਦੇ ਨੇੜੇ ਹੀ, ਮਾਨਤਾਨ ਹੋ ਜਾਊ।
ਠੀਕ ਆ, ਲਾਸਟ ਤੇ ਦੱਸੀ ਆਪਣਾ ਨਾਮ, ਐਡਰੈਸ, ਮੋਬਾਈਲ ਨੰਬਰ।
ਨਾਮ ਲ- ਕਰਨਵੀਰ ਸਿੰਘ ਹੈ ਜੀ, ਲਹਿਰਾ ਮੁਹੱਬਤ ਪਿੰਡ ਆ, ਬਠਿੰਡਾ ਜ਼ਿਲ੍ਹਾ।
ਹਾਂ, ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ ਛਿਆਸੀ ਨੌ ਸੌ ਸਤਾਨਵੇਂ ਅਠਾਨਵੇਂ ਇੱਕ ਸੌ ਅਠਾਨਵੇਂ।
ਓਕੇ ਜੀ, ਧੰਨਵਾਦ ਜੀ।
ਕੀ ਨਾਮ ਆ ਜੀ ਲਾਈਵ ਦਾ ਜੀ?
ਲਾਈਵ ਚੱਲੀ ਜਾਂਦਾ ਵੀਰੇ, NEWS LAMBI, NEWS LAMBI, N E W S news ਅੱਗੇ ਲੰਬੀ। ਲਓ ਜੀ, ਤਿਆਰੀਆਂ ਚੱਲ ਰਹੀਆਂ ਮੇਲੇ ਦੀਆਂ ਪੂਰੇ ਜ਼ੋਰਾਂ 'ਚ। ਤਲਵੰਡੀ ਸਾਬੋ ਦੇ ਵਿੱਚ ਮੇਲਾ ਸਟਾਰਟ ਹੋ ਚੁੱਕਿਆ। ਏਕਮ ਸਟੱਡ ਫਾਰਮ ਵਾਲੇ ਬਾਈ ਤਿਆਰੀ ਕਰੀ ਜਾਂਦੇ ਆ, ਸਟੋਰੀ ਲੱਗੀ ਜਾਂਦੀ ਆ। ਉਧਰ ਟਰਾਲਾ ਮਿੱਟੀ ਦਾ ਆਈ ਜਾਂਦਾ, ਉਹ ਵੀ ਤਿਆਰੀ ਕਰੀ ਜਾਂਦੇ ਆ। ਹਜੇ ਵੈਸੇ ਅੱਜ ਪਹਿਲਾ ਦਿਨ ਆ, ਤਿਆਰੀਆਂ ਚੱਲੀ ਜਾਂਦੀਆਂ ਫੁੱਲ ਜ਼ੋਰਾਂ 'ਚ। ਹਾਂ, ਇਹ ਮਾਰਵਾੜੀ ਦੇਖੋ, ਵਛੇਰੀਆਂ ਵੀ ਆ, ਵਛੇਰੇ ਵੀ ਆ। ਤਲਵੰਡੀ ਸਾਬੋ ਦੇ ਵਿੱਚ ਪਹੁੰਚੇ ਸੀ ਤੇ ਦਿਖਾ ਰਿਹਾ ਤੁਹਾਨੂੰ ਤਲਵੰਡੀ ਸਾਬੋ ਵਾਲਾ ਮੇਲਾ। ਇੱਧਰ ਦੂਰ ਦੂਰ ਸਟੋਰੀਆਂ, ਇੱਧਰ ਤਿਆਰੀ ਚੱਲ ਰਹੀ ਆ। ਤਾਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ, ਵੱਡੀਆਂ ਵੱਡੀਆਂ ਗੱਡੀਆਂ ਬਾਈ ਭਜਾਈ ਫਿਰਦੇ ਆ, ਉਹ ਸਾਹਮਣੇ ਦੇਖੋ ਗੱਡੀ ਇੱਕ ਭਜਾਈ ਆਉਂਦਾ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਫੁੱਲ ਤਿਆਰੀਆਂ ਵੀਰੇ ਮੇਲੇ ਦੀਆਂ। ਲਓ ਮਿੱਤਰੋ, ਆ ਵੀ ਬਾਈ ਤੋਰ ਫਿਰ ਕੇ ਦਿਖਾਈ ਜਾਂਦੇ ਆ। ਇੱਕ ਉਧਰ ਸਾਹਮਣੇ ਆ। ਬਾਈ ਬੋਡੀ ਬਲਾਸਟ ਗੇਮ ਆਪਣੇ ਆਏ ਸੇਲ ਵਾਸਤੇ।
ਹਾਂਜੀ ਹਾਂਜੀ ਸੇਲ।
ਅੱਛਾ, ਕਰੋ ਗੱਲ। ਤਾਂ ਇੱਧਰ ਮਿਲਦੇ ਆ ਜਥੇਦਾਰ ਸਾਹਿਬ ਨੂੰ। ਜਥੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ, ਕਿੰਨੇ ਜਾਨਵਰ ਲੈ ਕੇ ਪਹੁੰਚੇ ਹੋ?
ਇੱਥੇ ਛੇ ਕੁ ਲਿਆਂਦੀਆਂ ਜੀ, ਹਜੇ ਬਾਕੀ ਲਿਆਉਣ ਵਾਲੀਆਂ ਘਰੇ ਖੜੀਆਂ।
ਕਿਹੜੇ ਏਰੀਆ ਚ ਆਏ ਹੋ ਜੀ?
ਤਲਵੰਡੀ ਲੋਕਲ ਜੀ।
ਅੱਛਾ, ਤਲਵੰਡੀ ਦੇ ਹੀ ਹੋ।
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ। ਅੱਛਾ, ਇਹ ਇਹ ਕਿੰਨੇ ਇੰਚ ਹਾਈਟ ਹੈ ਇਹਦੀ?
ਇਹ ਹਜੇ ਉਨਾਹਠ ਇੰਚ ਹੈ ਜੀ ਤੇ ਇਹ ਤੇਰਾਂ ਮਹੀਨੇ ਦੀ ਬੱਚੀ ਹੈ।
ਅੱਛਾ, ਤੇ ਇਹ ਬਲੱਡ ਲਾਈਨ ਕਿਹੜੀ ਇਹਦੀ?
ਬਲੱਡ ਲਾਈਨ ਇਹ ਮਤਲਬ ਵੀ ਮੱਝੂ ਗਾਂ ਚੋਂ ਹੈ ਜੀ।
ਮੱਝੂ ਗਿਆ ਚੋਂ।
ਹਾਂਜੀ।
ਉਧਰ ਆ ਜਾਓ ਥੋੜੇ ਜਿਹਾ, ਇੱਧਰ ਆ ਜਾਓ।
ਅੱਛਾ, ਇਹ ਮੱਝੂ ਵਾਲੀ ਆ?
ਹਾਂਜੀ।
ਠੀਕ ਆ। ਰੇਟ ਇਹਦਾ?
ਇਹਦਾ ਰੇਟ ਸਵਾ ਦੋ ਲੱਖ ਰੁਪਏ ਜੀ।
ਸਵਾ ਦੋ।
ਹਾਂਜੀ।
ਤੇ ਇਹ ਕਿਹੜੀ ਕੋ
ਇਹੀ ਮੱਝੂ ਵਾਲੀ ਕਿਹਾ ਜੀ ਕਿ ਉਹਦਾ।
ਇਹ ਮੱਝੂ ਕੋ ਇਹ ਆ?
ਹਾਂਜੀ।
ਅੱਛਾ, ਇਹ ਮੱਝੂ ਵਾਲੀ ਆ।
ਹਾਂਜੀ ਹਾਂਜੀ।
ਠੀਕ ਆ। ਸਵਾ ਦੋ ਇਹਦਾ ਮੰਗ ਰਹੇ ਹੋ?
ਹਾਂਜੀ ਹਾਂਜੀ।
ਠੀਕ ਆ। ਕਰ ਲਓ ਸਹੀ ਮਾੜੀ, ਕਰ ਲਓ, ਕਰ ਲਓ।
ਇੱਕ ਮਿੰਟ ਜੀ। ਚੱਲ ਹਰ ਚੱਲ।
ਥੋੜੀ ਜਿਹੀ ਬਚੇਰੀ ਉਧਰ ਹੋ ਗਈ ਸੀ ਟਰਾਲੀ ਵਾਲੇ।
ਉੱਥੋਂ ਰੱਸਾ ਲਿਆਈ, ਬੜ ਬੜ ਦਵਾਗਾ ਲਾਈ ਇਹਨਾਂ ਦੇ। ਇਹ ਚੋਂ ਰੱਸਾ ਬੜ ਬੜ ਦੇ। ਹਾਂ ਹਾਂ, ਮੇਰੇ ਕੋਲੇ ਲਿਆ ਰੱਸਾ।
ਅੱਛਾ, ਆਪਣਾ ਨਾਮ ਦੱਸਿਓ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਇਸ ਤਰ੍ਹਾਂ ਹੀ ਯਾਰ, ਚਲੋ ਗੱਲ ਲੱਗਿਆ ਹੋਇਆ ਮੈਂ।
ਹਾਂਜੀ।
ਨਾਮ ਦੱਸਿਓ, ਨਾਮ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਜੀ।
ਅੱਛਾ, ਪਿੰਡ ਹੈ ਇਹ ਤਲਵੰਡੀ ਸਾਬੋ ਜੀ।
ਹਾਂਜੀ।
ਠੀਕ ਆ। ਮੋਬਾਈਲ ਨੰਬਰ ਕੀ ਆਪਣਾ?
ਨੜਿਨਵੇਂ ਇੱਕ ਸੌ ਛਿਆਲੀ ਜੀ, ਛਿਆਲੀ ਅੱਠ ਸੌ ਛਿਆਹਠ।
ਠੀਕ ਆ। ਠੀਕ ਆ। ਜਿਹੜੀ ਬਛੇਰੀ ਆ ਬੰਨ ਰਹੇ ਹੋ, ਇਹ ਕਿਹੜੀ ਬਲੱਡ ਲਾਈਨ ਚੋਂ?
ਇਹ ਨੁਗਰੇ ਦੀ ਧੀ ਹੈ ਜੀ।
ਅੱਛਾ, ਇਹਦੀ ਆਪਣੇ
ਹਰ ਹੱਟ।
ਕਿੰਨੇ ਇੰਚ ਹਾਈਟ ਇਹਦੀ?
ਇਹਦੀ ਉਨਾਹਠ ਇੰਚ ਹੈ ਜੀ, ਹਜੇ ਤੇਰਾਂ ਮਹੀਨੇ ਦੀ ਬੱਚੀ ਹੈ।
ਤੇ ਇਹਦਾ ਰੇਟ ਕੀ ਮੰਗ ਰਹੇ ਹੋ?
ਇਹਦਾ ਵੀ ਸਵਾ ਦੋ ਲੱਖ ਰੁਪਏ ਜੀ।
ਸਵਾ ਦੋ। ਮੋਬਾਈਲ ਮੋਬਾਈਲ ਨੰਬਰ ਦੱਸਿਓ ਆਪਣਾ।
ਨੜਿਨਵੇਂ ਇੱਕ ਛਿਆਲੀ ਜੀ, ਛਿਆਲੀ ਅੱਠ ਛਿਆਹਠ।
ਠੀਕ ਆ ਜੀ। ਆ ਦੇ ਦਿਓ, ਥੋੜਾ ਮੇਰੇ ਨਾਲ ਦਾ ਕਾਹਲਾ ਪਈ ਜਾਂਦਾ।
ਅੱਛਾ, ਠੀਕ ਹੈ ਜੀ।
ਤਾਂ ਅੱਗੇ ਦਿਖਾਉਣੇ ਜੀ ਤੁਹਾਨੂੰ ਆਪਾਂ ਚੱਲ ਕੇ ਹੋਰ ਵੀ ਮੇਲਾ। ਇਹ ਦੇਖੋ, ਤਲਵੰਡੀ ਸਾਬੋ ਘੋੜੀਆਂ ਵਾਲਾ ਮੇਲਾ ਦਿਖਾ ਰਹੇ ਆ। ਥੋੜੇ ਜਾਨਵਰ ਵੀ ਘੱਟ ਆਏ ਹੋਏ ਆ। ਤਾਂ ਇਧਰ ਵੇਖੋ ਗੱਡੀਆਂ ਤੁਸੀਂ, ਇੰਡੋਇਰ ਗੱਡੀ, ਬੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਆਉਂਦੇ ਘੋੜੀਆਂ ਘੋੜਿਆਂ ਵਾਲੇ। ਤਿਆਰੀ ਚੱਲਦੀ ਹੈ ਮੇਲੇ ਦੀ ਫੁੱਲ, ਸਟੋਰੀਆਂ ਲੱਗੀ ਜਾਂਦੀਆਂ। ਤਿੰਨ ਚਾਰ ਦਿਨ ਲਗਾਤਾਰ ਮੇਲਾ ਚੱਲੂਗਾ। ਹਾਂ, ਐਂਡ ਨੂੰ ਐਂਡ ਨੂੰ ਇੱਥੇ ਉਹ ਹੁੰਦੀਆਂ ਹੈ ਦੌੜਾਂ, ਛਪੱਟਾ ਦੌੜ, ਰੈਬੀਓ ਚਾਲ ਦੇ ਵਿੱਚ ਘੋੜਿਆਂ ਨੂੰ ਚਲਾ ਕੇ ਦਿਖਾਉਂਦੇ ਆ। ਹਾਂ, ਧੰਨਵਾਦ ਦੋਸਤੋ, ਵੀਡੀਓ ਲਾਈਵ ਕਰਦੇ ਹਾਂ ਸਟਾਪ।